ਵਾਈਟ ਹਾਊਸ ਦੇ ਡਿਪਟੀ ਚੀਫ ਸਟਾਫ ਸਟੀਫਨ ਮਿਲਰ ਤੇ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ, ਇਹਨਾਂ ਨੇ ਪਿਛਲੇ ਹਫਤੇ ਮਈ 21 ਨੂੰ, ਸੌਰੀ, ਜੋ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਦੇ ਹੈੱਡਕੁਆਟਰ ਆ ਵਾਸ਼ਿੰਗਟਨ ਡੀਸੀ ਦੇ ਵਿੱਚ, ਇਹਨਾਂ ਦੇ ਵਿਚਾਲੇ ਤੇ ਕਸਟਮ ਆਫੀਸਰ ਦੇ ਵਿਚਾਲੇ ਕਾਫੀ ਜਿਹੜੀ ਆ ਹੀਟਡ ਡਿਸਕਸ਼ਨ ਹੋਈ ਹੈਗੀ ਆ। ਡੋਨਲਡ ਟਰੰਪ ਉਹਨਾਂ ਦੇ ਟੌਪ ਦੇ ਐਡਵਾਈਜ਼ਰ ਇਹ ਕਹਿੰਦੇ ਆ ਵੀ ਤੁਹਾਨੂੰ ਹਰ ਰੋਜ਼ 3000 ਬੰਦਾ ਅਰੈਸਟ ਕਰਨਾ ਪੈਣਾ ਆ, ਜੋ ਕਿ ਕਾਫੀ ਘੱਟ ਸੀ ਜਦੋਂ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਆਪਣਾ ਜਿਹੜਾ ਚਾਰਜ ਲਿਆ ਹੈਗਾ। ਸੋ 3000 ਬੰਦਾ ਕਹਿੰਦੇ ਰੋਜ਼ ਦਾ ਤੁਸੀਂ ਅਰੈਸਟ ਕਰੋ, ਮਹੀਨੇ ਦਾ 100,000 ਬੰਦਾ ਅਰੈਸਟ ਹੋਣਾ ਚਾਹੀਦਾ ਹੈਗਾ। ਐਡਮਿਨਿਸਟ੍ਰੇਸ਼ਨ ਨੇ ਹੁਣ ਤੱਕ ਅਪ੍ਰੈਲ ਮਹੀਨੇ 'ਚ 17,000 ਤੋਂ ਵੱਧ ਲੋਕ ਜਿਹੜੇ ਆ ਉਹ ਡਿਪੋਰਟ ਕੀਤੇ ਆ। ਸੋ ਇਹਦੇ ਨਾਲੋਂ 6 ਗੁਣਾ ਦੇ ਕਰੀਬ ਜ਼ਿਆਦਾ ਕਹਿੰਦੇ ਡਿਪੋਰਟ ਹੋਣੇ ਚਾਹੀਦੇ ਹੈਗੇ ਆ। 29% ਇਨਕਰੀਜ਼ ਆ ਹਾਲਾਂਕਿ ਡਿਪੋਰਟੇਸ਼ਨ ਦਾ, ਇਹ ਅਪ੍ਰੈਲ 2024 ਦੇ ਨਾਲ ਜਿਹੜਾ ਆ ਕੰਪੇਅਰ ਕੀਤਾ ਜਾਵੇ। ਸੋ ਤੁਹਾਨੂੰ ਪਤਾ ਹੀ ਆ ਵੀ ਟਰੰਪ ਐਡਮਿਨਿਸਟ੍ਰੇਸ਼ਨ ਨੇ ਬਾਰ-ਬਾਰ ਕਿਹਾ ਸੀ ਵੀ ਅਸੀਂ one of the largest mass deportation ਕਰਾਂਗੇ ਅਮਰੀਕਾ ਦੀ ਹਿਸਟਰੀ ਵਿੱਚ, ਉਨੇ ਬੰਦੇ ਅਰੈਸਟ ਨਹੀਂ ਹੋ ਰਹੇ। ਸੋ ਇਸ ਕਰਕੇ ਜਿਹੜੀ ਇਹਨਾਂ ਦੀ ਕਾਫੀ ਹੀਟਡ ਬਹਿਸ ਹੋਈ ਹੈਗੀ ਆ ਤੇ 49,000 ਦੇ ਕਰੀਬ ਅੱਜ ਦੀ ਡੇਟ 'ਚ ਕਹਿ ਸਕਦੇ ਹਾਂ ਜਾਂ ਮਈ ਮਹੀਨੇ ਤੱਕ ਆਈਸ ਦੇ ਕਸਟਡੀ ਦੇ ਵਿੱਚ ਜਿਹੜੇ ਲੋਕ ਆ ਉਹ ਹੈਗੇ ਆ ਤੇ ਹਰ ਮਹੀਨੇ ਜਿਹੜੇ ਡਿਪੋਰਟ ਹੋ ਰਹੇ ਆ। ਸੋ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਆ ਉਹ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਦੇ ਉੱਤੇ ਪਾਇਆ ਜਾ ਰਿਹਾ ਆ ਵੀ ਵੱਧ ਤੋਂ ਵੱਧ ਜਿਹੜੇ ਲੋਕ ਆ ਉਹਨਾਂ ਨੂੰ ਅਰੈਸਟ ਕੀਤਾ ਜਾਵੇ।
ਜੀ, ਇਹ ਅਰੈਸਟ ਦਾ ਵੀ ਕੱਲ ਹਰਜੋਤ ਸਿੰਘ ਜੀ ਗੋਰਖ ਧੰਦਾ ਜਿਹੜਾ ਇਸ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਅਮਰੇਲਾ ਹੇਠ ਜਿਹੜਾ ਉਹ ਚੱਲ ਰਿਹਾ ਵੀ ਅਮੀਰ ਕੌਣ ਹੋ ਰਿਹਾ ਇਸ ਪੂਰੇ ਮਾਮਲੇ ਦੇ ਵਿੱਚ, ਇਹ ਦੇਖਣ ਵਾਲੀ ਜਿਹੜੀ ਗੱਲ ਆ। ਇੰਨੀਆਂ ਡੈਪੂਟੇਸ਼ਨਸ ਕਰਨੀਆਂ ਸੰਭਵ ਹੋਣਗੀਆਂ, ਨਹੀਂ ਹੋਣਗੀਆਂ, ਜਾਂ ਟਰੰਪ ਹੁਣੀ ਕਹਿੰਦੇ ਵੀ ਜੋ ਮੈਂ ਕਿਹਾ ਉਹ ਸਾਰਾ ਕੁਝ ਉਸੇ ਤਰੀਕੇ ਦੇ ਨਾਲ ਹੀ ਹੋ ਜਾਵੇ। ਬਹੁਤ ਸਾਰੇ ਲੌਜਿਸਟਿਕ, ਬਹੁਤ ਸਾਰੀਆਂ ਹੋਰ ਚੀਜ਼ਾਂ ਜਿਹੜੀਆਂ ਉਹ ਨਾਲ ਦੇਖਣੀਆਂ ਪੈਂਦੀਆਂ, ਉਹਨਾਂ ਦੇ ਵੀ ਹੱਥ ਕਈ ਥਾਵਾਂ ਦੇ ਉੱਤੇ ਬੱਝ ਜਾਂਦੇ ਆ, ਰਿਸੋਰਸਿਸ ਇੰਨੇ ਨਹੀਂ ਅਵੇਲੇਬਲ ਹੁੰਦੇ। ਪਰ ਤੁਸੀਂ ਇੱਥੋਂ ਇਹ ਅੰਦਾਜ਼ਾ ਲਾ ਲਓ ਵੀ ਟਰੰਪ ਹੁਣੀ ਕੀ ਸੋਚੀ ਬੈਠੇ ਆ। ਜੇ ਕੋਈ ਇਹ ਸੋਚ ਰਿਹਾ ਸੀਗਾ ਵੀ ਇਸ ਤੋਂ ਬਾਅਦ ਦੇ ਵਿੱਚ ਠੱਲ ਪੈ ਜਾਊਗੀ ਕਿਤੇ, ਉਹ ਬੰਦੇ ਕਹਿੰਦੇ ਵੀ 3-3 ਹਜ਼ਾਰ ਬੰਦਾ ਰੋਜ਼ ਦਾ ਜਿਹੜਾ ਉਹ ਅਸੀਂ ਗ੍ਰਿਫਤਾਰ ਕਰਨਾ ਆ, ਤੇ ਜੇ ਇਹਨਾਂ ਦਾ ਬਿਗ ਬਿਊਟੀਫੁਲ ਬਿੱਲ ਜਿਹੜਾ ਤੁਰਿਆ ਫਿਰਦਾ ਆ ਉੱਥੇ ਸੈਨੇਟ ਦੇ ਵਿੱਚ, ਜੇ ਉਹ ਉੱਥੇ ਪਾਸ ਹੋ ਜਾਂਦਾ ਆ ਤਾਂ ਤੁਸੀਂ ਹਿਸਾਬ ਲਾ ਲਓ ਵੀ ਬਿਲੀਅਨਸ ਆਫ ਡਾਲਰ ਦੀ ਨਵੀਂ ਜਿਹੜੀ ਰਾਸ਼ੀ ਇਹਨਾਂ ਨੂੰ ਮਿਲਣੀ ਆ। 20,000 ਆਈਸ ਦੇ ਨਵੇਂ ਏਜੰਟਸ ਜਿਹੜੇ ਉਹ ਹਾਇਰ ਕਰਨ ਦੀਆਂ ਚਰਚਾਵਾਂ ਜਿਹੜੀਆਂ ਤੁਰੀਆਂ ਪਈਆਂ ਆ, ਉਹ ਸੰਭਵ ਹੋ ਸਕਦੀਆਂ। ਸੋ ਇਹ ਜਿਹੜੇ 3000 ਅੰਕੜਾ ਤੱਕ ਪਹੁੰਚਣ ਵਾਲੀ ਗੱਲ ਆ ਰੋਜ਼ਾਨਾ ਦਾ, ਹਾਲ ਦੀ ਘੜੀ ਇੰਨੀ ਸੰਭਵ ਤਾਂ ਨਹੀਂ ਆ, ਪਰ ਜੇ ਮਨੀ ਆਉਂਦੀ ਆ, ਹੋਰ ਜਿਹੜੇ ਏਜੰਟਸ ਆਉਂਦੇ ਆ, ਤਾਂ ਫਿਰ ਉਹ ਚੀਜ਼ਾਂ ਜਿਹੜੀਆਂ ਉਹ ਸੰਭਵ ਹੋ ਸਕਦੀਆਂ ਆ। ਸੋ ਸਖਤੀ ਇਹਨਾਂ ਨੇ ਬਰਕਰਾਰ ਜਿਹੜੀ ਉਹ ਪੂਰੇ 4 ਸਾਲ ਰੱਖਣ ਦੀ ਮਨ ਜਿਹੜਾ ਉਹ ਵਿਉਂਤ ਆ ਉਹ ਬਣਾਈ ਹੈਗੀ ਆ। ਤੇ ਜਾਂਦੇ ਜਾਂਦੇ ਜਿਹੜਾ ਹਰਜੋਤ ਸਿੰਘ ਜੀ ਦੱਸਦੇ ਜਾਈਏ, 30 ਤਰੀਕ ਨੂੰ ਫੋਰਤਾਜ ਵਾਲਿਆਂ ਦੀ ਜਿਹੜੀ ਗ੍ਰੈਂਡ ਓਪਨਿੰਗ ਆ ਸਟਾਕਟਨ ਦੇ ਵਿੱਚ, ਜਿਹੜਾ ਉਹਨਾਂ ਨੇ।